35-40 ਕਿੱਲੇ ਹੋਰ ਲਾਈ ਜਾਂਦੀ।
ਸਾਰੀ ਕੱਲਾ ਹੀ ਹੋਣਾ ਗਲੀ ਘਰ।
ਵੀ ਸਹੀ ਗੱਲ, ਪਿੰਡ ਕਿਹਦੇ ਨਾਲ ਆਉਣਾ ਵਾ? ਜੇ ਤੂੰ ਆਪਣਾ ਕੋਈ ਸਾਡਾ ਪ੍ਰਧਾਨ ਮੰਤਰੀ ਹੋਏ ਤਾਂ ਉਹਨੂੰ ਬੰਦਾ ਕਿੱਦਾਂ ਰੱਖਣਾ? ਮੈਂ ਨੌਕਰੀ ਆ, ਕੱਲ ਨੂੰ ਹੋਵਾਂਗਾ।
ਇਹ ਭੈਣ ਜੀ ਆ, ਇਹ ਕਹਿੰਦੇ ਵੀ ਅਸੀਂ ਵੀਰ ਨੂੰ ਇੱਥੇ ਖਾਣਾ।
ਲੱਭ ਗਿਆ ਫੋਨ ਨਕੁਲ।
ਜੀ ਸਰ, ਇਹ ਗੱਲ ਮੈਂ ਕੋਈ ਮਨਾ ਕੀਤੀ ਮਹਾਰਾਜ?
ਨਹੀਂ, ਮੈਂ ਇੰਨਾ ਬਹੁਤ ਬੀਤੀ।
ਦੱਸੋ ਭੈਣ ਜੀ, ਕਰੋ ਗੱਲ।
ਮੈਂ ਜੇ ਕੋਈ ਨਾ ਕੀਤੀ ਹੈ ਤਾਂ ਵੀ ਦੱਸਣ ਭੈਣ ਜੀ ਨੇ ਮੁੱਲ ਨਹੀਂ ਗਿਆ।
ਮੈਂ ਉਹ ਕਿਸੇ ਵੇਲੇ ਕਹਿ ਦੇਣਾ
ਉਹ ਗੱਲ ਹੋ ਗਈ ਹੈ, ਜੇ ਕੋਈ ਨਾ ਕਰੀਏ ਤੇ ਜਾਂ ਉਹ ਓਪਰਾ ਹੋਵੇ ਤੇ ਜਾਂ ਕਿ ਅਸੀਂ ਕੋਈ ਧੱਕਾ ਕੀਤਾ ਹੋਵੇ ਤੇ ਫਿਰ ਕੋਈ ਗੱਲ ਹੁੰਦੀ ਹੈ।
ਉਹ ਗੱਲ
ਤੁਹਾਨੂੰ ਪਤਾ ਮੈਂਟਲੀ ਆਪਾਂ ਸਾਡ ਠੀਕ ਨਹੀਂ।
ਪੈਲ ਦੇ ਵਿੱਚ ਮੈਂ ਕਿਹਾ ਜੇ ਅੱਧੀ ਗਲਾਸੀ
ਉਹਦੇ ਮਾਂ ਪਿਓ ਜੀਂਦੇ ਸੀ ਮਹਾਰਾਜ।
ਨਾਲ ਆਏ ਜੇ ਸੰਸਥਾ ਤੁਹਾਡੀ, ਇਹਨਾਂ ਨੂੰ ਪੁੱਛੋ ਵੀ ਇਹ ਤੇ ਇਹਨਾਂ ਦੇ ਮਾਪਿਓ ਨੇ ਰਖਾਇਆ।
ਜਾਂ ਅਸੀਂ ਉਹ ਧੱਕੇ
ਇਹਨਾਂ
ਉਹਦੇ ਮੇਰਾ ਵੀਰ ਗੱਲ ਸੁਣ, ਉਹਦੇ ਜਦੋਂ ਬੰਦੇ ਦਾ ਦਿਮਾਗੀ ਸੰਤੁਲਨ ਠੀਕ ਨਾ ਇੱਕ ਮਿੰਟ।
ਤੇ ਫਿਰ ਜਦੋਂ ਨਹੀਂ, ਜਦੋਂ ਮਾਪਿਓ ਦੀ ਡੈਥ ਹੋਈ, ਤੁਸੀਂ ਅਖੰਡ ਪਾਠ ਸਾਹਿਬ ਕਰਾਇਆ?
ਹਾਂਜੀ।
ਭੋਗ ਪਾਇਆ?
ਹਾਂਜੀ।
ਉਦੋਂ ਤੁਸੀਂ ਇਹਨੂੰ ਨਾਲ ਕਿਉਂ ਲੈ ਗਏ? ਗੱਲ ਤੇ ਸੁੱਟ ਨਾ ਪਾਇਓ। ਤੁਸੀਂ ਇਹ ਗੱਲ ਕਰੋ, ਇੱਕ ਮਿੰਟ, ਤੁਸੀਂ ਜਿੱਦਣ ਭੋਗ ਪਾਇਆ, ਮੇਰੇ ਸਾਹਮਣੇ ਪਾਇਆ?
ਹਾਂ ਹਾਂ ਪਾਇਆ ਭੋਗ।
ਪਾਇਆ?
ਹਾਂ।
ਤੁਹਾਨੂੰ ਜਦੋਂ ਪਤਾ ਤੁਹਾਡਾ ਮੁੰਡਾ ਇੱਥੇ ਇਕੱਲਾ ਵਾ, ਤੁਸੀਂ ਉਦੋਂ ਇਹਨੂੰ ਨਾਲ
ਤੁਸੀਂ ਮੈਨੂੰ ਫੋਨ ਕਰਦੇ ਜੇ, ਮੈਂ ਤੂੰ ਮੇਰਾ ਧਿਆਨ ਰੱਖੀ।
ਮੈਨੂੰ ਇਹ ਗੱਲ ਦਾ
ਤੁਸੀਂ ਮੈਨੂੰ ਇਹ ਗੱਲ ਰੱਬ ਨੂੰ ਜਾਣ ਦੇਣੀ ਹੈ, ਜੇ ਕੋਈ ਅਸੀਂ ਕੋਈ ਨਜਾਇਜ਼ ਕੀਤੀ ਤਾਂ ਵੀ ਦੱਸੋ।
ਇਸ ਗੱਲ ਦੇ ਵਿੱਚ ਕੋਈ ਨਹੀਂ।
ਇੱਕ ਗੱਲ ਦੱਸੋ, ਸ਼ਰਾਬ ਪੀਣ ਵਾਸਤੇ ਉਹ ਕਹਿ ਗਏ ਸੀ?
ਉਹ ਨਹੀਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਸਥਾ ਦੇ ਵਿੱਚ ਬੈਠੇ ਹਾਂ Manvta Di Seva Birdh Ashram, ਤੇ ਜਿਸ ਵੀਰ ਦੀ ਤਸਵੀਰ ਦੇਖ ਰਹੇ ਹੋ, ਇਹਦਾ ਨਾਮ ਹੈ ਕੁਲਵਿੰਦਰ ਸਿੰਘ ਸਾਬੀ। ਇਹ ਵੀਰ ਪਿੰਡ ਸੰਗਤਪੁਰਾ, ਡਾਕਖਾਨਾ ਹੈਗਾ ਜੇ ਭਿਖਾਰੀਵਾਲ ਕਲਾਨੌਰ ਰੋਡ, ਉੱਥੋਂ ਦਾ ਵੀ ਰਹਿਣ ਵਾਲਾ ਸੀ। ਤੇ ਇਹ ਵੀਰ ਪਿੰਡ ਦੇ ਵਿੱਚ ਹੀ ਕਿਸੇ ਆਪਣਾ ਕੁਲਦੀਪ ਸਿੰਘ ਸੋਢੀ, ਉਹਨਾਂ ਦੇ ਘਰ ਪਿਛਲੇ 10-15 ਸਾਲ ਤੋਂ ਕੰਮ ਕਰਦਾ ਪਿਆ ਸੀ। ਡੰਗਰ ਪੱਠੇ ਲੀੜੇ ਦਾ ਕੰਮ ਕਰਦਾ ਸੀ, ਉਹਨਾਂ ਘਰ ਸਾਰਾ ਦੇਖਭਾਲ ਕਰਦਾ ਸੀ ਪਸ਼ੂਆਂ ਦੀ। ਇਹਦੀ ਭੈਣ ਦਿੱਲੀ ਰਹਿੰਦੀ ਸੀ ਜੀ, ਤੇ ਭੈਣ ਨੇ ਸਾਨੂੰ ਬੇਨਤੀ ਕੀਤੀ ਵੀ ਮੇਰਾ ਭਰਾ ਉੱਥੇ ਕਾਫੀ ਚਿਰ ਤੋਂ ਰਹਿ ਰਿਹਾ ਵਾ, ਜਿਹਦੇ ਵੀ ਥੋੜੇ ਦਿਮਾਗੀ ਹਾਲਾਤ ਠੀਕ ਨਹੀਂ ਹੈਗੇ, ਜਿਸ ਕਰਕੇ ਇਹਦੇ ਦਿਨ ਬ ਦਿਨ ਹਾਲਾਤ ਉਹ ਵਿਗੜਦੇ ਜਾ ਰਹੇ ਆ, ਆਪਣੀ ਸਰੀਰ ਦੀ ਦੇਖਭਾਲ ਨਹੀਂ ਕਰ ਸਕਣ ਡਿਆ। ਅਸੀਂ ਉਸ ਭੈਣ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਉਹ ਭੈਣ ਜੀ ਸਾਡੇ ਨਾਲ ਗਏ, ਉੱਥੇ ਪਰਿਵਾਰ ਨਾਲ ਗੱਲਬਾਤ ਕੀਤੀ ਸੰਗਤਪੁਰੇ ਵਿੱਚ। ਉੱਥੇ ਕੁਲਦੀਪ ਸਿੰਘ ਸੋਢੀ ਦੇ ਉਹਨਾਂ ਪਰਿਵਾਰ ਨਾਲ ਸਾਰੀ ਗੱਲਬਾਤ ਕਰਕੇ ਉਹ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਰੀ ਸਰਬਸੰਮਤੀ ਦੇ ਨਾਲ ਇਸ ਵੀਰ ਨੂੰ ਸਾਡੇ ਨਾਲ ਭੇਜਿਆ ਵੀ ਚਲੋ ਇਸ ਵੀਰ ਦਾ ਜਿੰਨਾ ਕੁ ਸਾਡੇ ਕੋਲ ਇਲਾਜ ਹੋਏਗਾ ਅਸੀਂ ਕਰਾਂਗੇ ਗੁਰੂ ਮਹਾਰਾਜ ਕਿਰਪਾ ਨਾਲ। ਸਾਡਾ ਮਕਸਦ ਇਹੀ ਹੈ ਵੀ ਇਹ ਵੀਰ ਅਜੇ 35-40 ਸਾਲ ਦੀ ਉਮਰ ਵਾ ਇਹਦੀ ਕਾਫੀ। ਤੇ ਇਦਾਂ ਦੇ ਹਾਲਾਤ ਵਿੱਚ ਜੇ ਰਹੇਗਾ ਤੇ ਦਿਨ ਬ ਦਿਨ ਹਾਲਾਤ ਹੋਰ ਮਾੜੇ ਹੋਣੇ ਆ। ਤੇ ਸਾਡੀ ਕੋਸ਼ਿਸ਼ ਆ, ਬਾਕੀ ਗੁਰੂ ਮਹਾਰਾਜ ਕਿਰਪਾ ਕਰਨ, ਇਸ ਵੀਰ ਦੇ ਅਸੀਂ ਦਵਾਈ ਦਾਰੂ ਕਰਕੇ ਇਲਾਜ ਸ਼ੁਰੂ ਕਰੀਏ, ਤਾਂ ਜੋ ਕਿ ਮੁੜ ਤੋਂ ਆਪਣੀ ਚੰਗੀ ਜ਼ਿੰਦਗੀ ਦੀ ਸ਼ੁਰੂਆਤ ਕਰ ਸਕੇ ਔਰ ਆਪਣਾ ਨਵਾਂ ਜੀਵਨ ਸ਼ੁਰੂ ਕਰ ਸਕੇ। ਇਸ ਲਈ ਅਸੀਂ ਇਸ ਨੂੰ ਆਪਣੇ ਮਾਨਵਤਾ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ ਵਿੱਚ ਲੈ ਕੇ ਆਏ ਹਾਂ। ਇਹ ਵੀਰ ਹੁਣ ਇੱਥੇ ਰਹੇਗਾ ਜਿੰਨਾ ਚਿਰ ਇਹਦੀ ਸੇਵਾ ਸੰਭਾਲ ਸਾਡੇ ਲੇਖੇ ਲਿਖੀ ਆ, ਇਹਦਾ ਦਵਾਈ ਦਾਰੂ, ਪ੍ਰਸ਼ਾਦਾ ਪਾਣੀ ਸਾਰਾ ਕੁਝ ਇੱਥੇ ਜਾਏਗਾ। ਪਰ ਗੁਰੂ ਸਾਹਿਬ ਦੀ ਕਿਰਪਾ, ਅਰਦਾਸ ਕਰੋ ਇਹ ਵੀਰ ਜਲਦੀ ਜਲਦੀ ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ ਮੁੜ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।